ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਇੱਕ ਬਹੁਤ ਹੀ ਖਾਸ, ਬਹੁਤ ਹੀ ਪਿਆਰੀ ਸਾਖੀ ਦੀਆਂ ਪਰਤਾਂ ਖੋਲ੍ਹਣ ਜਾ ਰਹੇ ਹਾਂ।
ਹਾਂਜੀ, ਬਿਲਕੁਲ।
ਇਹ ਕਹਾਣੀ ਹੈ ਭਾਈ ਆਦਮ ਜੀ ਦੀ, ਉਹਨਾਂ ਦੀ ਨਿਸ਼ਕਾਮ ਸੇਵਾ ਦੀ ਤੇ ਫਿਰ ਉਸ ਸੇਵਾ ਸਦਕਾ ਉਹਨਾਂ ਨੂੰ ਜੋ ਵਰਦਾਨ ਮਿਲਿਆ ਉਸ ਦੀ।
ਬਹੁਤ ਪ੍ਰੇਰਣਾ ਦੇਣ ਵਾਲੀ ਗੱਲ ਹੈ ਇਹ।
ਹਾਂਜੀ, ਤੇ ਸਾਡੇ ਕੋਲ ਜੋ ਵੀ ਜਾਣਕਾਰੀ ਹੈ, ਅਸੀਂ ਅੱਜ ਉਸੇ ਦੇ ਆਧਾਰ ਤੇ ਗੱਲ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸਾਖੀ ਦੇ ਡੂੰਘੇ ਮਾਇਨੇ ਕੀ ਨੇ।
ਬਿਲਕੁਲ, ਇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ।
ਤਾਂ ਫਿਰ ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਉੱਠਦਾ ਹੈ ਕਿ ਭਾਈ ਆਦਮ ਜੀ ਉਹ ਸਨ ਕੌਣ?
ਹਾਂ, ਇਹ ਜਾਣਨਾ ਜ਼ਰੂਰੀ ਹੈ।
ਜਾਣਕਾਰੀ ਦੱਸਦੀ ਹੈ ਕਿ ਉਹ ਮਾਲਵੇ ਇਲਾਕੇ ਦੇ ਰਹਿਣ ਵਾਲੇ ਸੀ, ਬਠਿੰਡੇ ਦੇ ਨੇੜੇ-ਤੇੜੇ ਕੋਈ ਪਿੰਡ ਸੀ ਉਹਨਾਂ ਦਾ।
ਅੱਛਾ, ਮਾਲਵੇ ਤੋਂ।
ਹਾਂਜੀ, ਸਿੱਧੂ ਜੱਟ ਪਰਿਵਾਰ ਵਿੱਚੋਂ ਸਨ ਤੇ ਉਹ ਆਪ ਤੇ ਉਹਨਾਂ ਦੀ ਪਤਨੀ ਦੋਵੇਂ ਹੀ ਬੜੇ ਮਤਲਬ ਧਾਰਮਿਕ ਸੁਭਾਅ ਦੇ, ਰੱਬ ਨੂੰ ਮੰਨਣ ਵਾਲੇ ਲੋਕ ਸਨ।
ਸ਼ਰਧਾਵਾਨ ਸਨ ਪੂਰੇ।
ਪਰ ਉਹਨਾਂ ਦੀ ਜ਼ਿੰਦਗੀ 'ਚ ਨਾ ਇੱਕ ਵੱਡੀ ਚਿੰਤਾ ਸੀ, ਇੱਕ ਘਾਟ ਸੀ ਜਿਹੜੀ ਉਹਨਾਂ ਨੂੰ ਖਾ ਰਹੀ ਸੀ।
ਕੀ ਗੱਲ ਸੀ?
ਉਹਨਾਂ ਦੀ ਉਮਰ ਕਾਫੀ ਹੋ ਗਈ ਸੀ, ਪਰ ਘਰ ਵਿੱਚ ਕੋਈ ਬੱਚਾ ਨਹੀਂ ਸੀ, ਕੋਈ ਔਲਾਦ ਨਹੀਂ ਸੀ।
ਅੱਛਾ, ਇਹ ਤਾਂ ਉਸ ਸਮੇਂ ਕਾਫੀ ਵੱਡੀ ਗੱਲ ਹੁੰਦੀ ਸੀ।
ਹਾਂਜੀ, ਬਿਲਕੁਲ, ਸਮਾਜਿਕ ਤੌਰ ਤੇ ਵੀ ਤੇ ਨਿੱਜੀ ਤੌਰ ਤੇ ਵੀ। ਤੇ ਇਸੇ ਚਿੰਤਾ ਤੋਂ ਮਤਲਬ ਛੁਟਕਾਰਾ ਪਾਉਣ ਲਈ ਤੇ ਥੋੜਾ ਮਨ ਦੀ ਸ਼ਾਂਤੀ ਲਈ ਉਹ ਦੋਵੇਂ ਜਣੇ ਫਿਰ ਚੌਥੇ ਪਾਤਸ਼ਾਹ ਜੀ ਕੋਲ ਆਏ।
ਗੁਰੂ ਰਾਮਦਾਸ ਜੀ ਕੋਲ।
ਹਾਂਜੀ, ਸ੍ਰੀ ਗੁਰੂ ਰਾਮਦਾਸ ਜੀ ਕੋਲ ਰਾਮਦਾਸਪੁਰ ਆਏ, ਜਿਸ ਨੂੰ ਅੱਜ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਕਹਿੰਦੇ ਹਾਂ।
ਤੇ ਮਨ 'ਚ ਇਹ ਭਾਵਨਾ ਸੀ ਕਿ ਇੱਥੇ ਆ ਕੇ ਮੁਰਾਦ ਪੂਰੀ ਹੋਵੇਗੀ।
ਪੂਰਾ ਯਕੀਨ ਸੀ ਉਹਨਾਂ ਨੂੰ। ਉਹਨਾਂ ਦਾ ਵਿਸ਼ਵਾਸ ਸੀ ਕਿ ਜੇ ਕਿਤੋਂ ਇਹ ਕਮੀ ਪੂਰੀ ਹੋ ਸਕਦੀ ਹੈ ਤਾਂ ਉਹ ਸਿਰਫ ਗੁਰੂ ਨਾਨਕ ਦਾ ਘਰ ਹੀ ਹੈ। ਤੇ ਜਦੋਂ ਉੱਥੇ ਪਹੁੰਚੇ ਰਾਮਦਾਸਪੁਰ, ਕੀਰਤਨ ਸੁਣਿਆ, ਸੰਗਤ ਦੇਖੀ, ਗੁਰੂ ਦਰਬਾਰ ਦਾ ਮਾਹੌਲ,
ਹਾਂਜੀ, ਉਹ ਮਾਹੌਲ ਹੀ ਵੱਖਰਾ ਹੁੰਦਾ ਹੈ।
ਬਸ ਮਨ ਨੂੰ ਇੰਨਾ ਸਕੂਨ ਮਿਲਿਆ ਨਾ, ਇੰਨੀ ਠੰਡ ਪਈ।
ਅੱਛਾ, ਮਤਲਬ ਜਿਹੜੀ ਚਿੰਤਾ ਲੈ ਕੇ ਆਏ ਸੀ ਉਹ ਪਿੱਛੇ ਰਹਿ ਗਈ।
ਕੁਛ ਇਸ ਤਰ੍ਹਾਂ ਹੀ ਹੋਇਆ। ਉਹਨਾਂ ਨੂੰ ਇੱਕ ਡੂੰਘੀ ਆਤਮਿਕ ਸ਼ਾਂਤੀ ਜਿਹੀ ਮਿਲੀ ਤੇ ਇਹ ਅਹਿਸਾਸ ਇੰਨਾ ਭਾਰੂ ਸੀ
ਕਿ ਫੈਸਲਾ ਹੀ ਬਦਲ ਗਿਆ।
ਹਾਂਜੀ, ਉਹਨਾਂ ਨੇ ਸੋਚਿਆ ਕਿ ਹੁਣ ਬਾਕੀ ਦੀ ਜ਼ਿੰਦਗੀ ਇੱਥੇ ਹੀ ਗੁਰੂ ਦੇ ਚਰਨਾਂ 'ਚ ਸੰਗਤ ਦੀ ਸੇਵਾ 'ਚ ਹੀ ਕੱਢਣੀ ਹੈ।
ਹਾਂ, ਇਹ ਬਹੁਤ ਵੱਡੀ ਗੱਲ ਹੈ। ਮਤਲਬ ਆਪਣੀ ਨਿੱਜੀ ਇੱਛਾ ਨੂੰ ਇੱਕ ਪਾਸੇ ਰੱਖ ਕੇ ਪੂਰੀ ਤਰ੍ਹਾਂ ਸਮਰਪਣ ਕਰ ਦੇਣਾ।
ਸੱਚੀ ਮੁੱਚੀ ਇਹ ਬਹੁਤ ਵੱਡਾ ਮੋੜ ਸੀ ਉਹਨਾਂ ਦੀ ਜ਼ਿੰਦਗੀ ਦਾ। ਤਾਂ ਫਿਰ ਸਵਾਲ ਇਹ ਹੈ ਕਿ ਇਹ ਸਮਰਪਣ ਕਿਸ ਤਰ੍ਹਾਂ ਦਾ ਸੀ, ਉਹਨਾਂ ਦੀ ਰੋਜ਼ਾਨਾ ਦੀ ਸੇਵਾ ਕੀ ਸੀ?
ਹਾਂ, ਇਹ ਦੱਸੋ।
ਜਿਵੇਂ ਸਾਨੂੰ ਪਤਾ ਲੱਗਦਾ ਹੈ, ਉਹਨਾਂ ਨੇ ਇੱਕ ਨਿਯਮ ਬਣਾ ਲਿਆ, ਇੱਕ ਪੱਕਾ ਰੂਟੀਨ।
ਅੱਛਾ।
ਹਰ ਰੋਜ਼ ਸਵੇਰੇ ਉੱਠ ਕੇ ਨੇੜੇ ਦੇ ਜੰਗਲ 'ਚ ਜਾਣਾ, ਸੁੱਕੀਆਂ ਲੱਕੜਾਂ ਇਕੱਠੀਆਂ ਕਰਨੀਆਂ।
ਮਿਹਨਤ ਦਾ ਕੰਮ ਹੈ।
ਬਹੁਤ ਮਿਹਨਤ ਦਾ ਕੰਮ। ਤੇ ਫਿਰ ਉਹਨਾਂ ਲੱਕੜਾਂ ਦੀਆਂ ਨਾ ਦੋ ਵੱਡੀਆਂ ਵੱਡੀਆਂ ਪੰਡਾਂ, ਮਤਲਬ ਗੱਠਾਂ ਜੀਆਂ ਬਣਾ ਕੇ ਲਿਆਉਣੀਆਂ।
ਦੋ ਪੰਡਾਂ ਰੋਜ਼?
ਹਾਂਜੀ, ਰੋਜ਼। ਸੋਚੋ ਕਿੰਨੀ ਮਿਹਨਤ ਤੇ ਲਗਨ ਹੋਵੇਗੀ।
ਸਹੀ ਗੱਲ ਹੈ।
ਫਿਰ ਉਹ ਕੀ ਕਰਦੇ ਸੀ, ਜਿਹੜੀ ਇੱਕ ਪੰਡ ਸੀ ਉਹ ਸਾਰੀ ਦੀ ਸਾਰੀ ਸਿੱਧੀ ਗੁਰੂ ਕੇ ਲੰਗਰ ਵਾਸਤੇ ਦੇ ਦਿੰਦੇ ਸੀ।
ਅੱਛਾ, ਬਾਲਣ ਲਈ।
ਹਾਂਜੀ, ਉਸ ਵੇਲੇ ਲੰਗਰ ਲਈ ਬਾਲਣ ਦੀ ਬਹੁਤ ਲੋੜ ਰਹਿੰਦੀ ਸੀ ਤੇ ਉਹਨਾਂ ਦੀ ਇਹ ਸੇਵਾ ਬਹੁਤ ਕੰਮ ਆਉਂਦੀ ਸੀ ਲੰਗਰ ਚਲਾਉਣ ਲਈ। ਤੇ ਜਿਹੜੀ ਦੂਜੀ ਪੰਡ ਹੁੰਦੀ ਸੀ, ਉਸ ਵਿੱਚੋਂ ਕੁਝ ਲੱਕੜਾਂ ਉਹ ਵੇਚ ਲੈਂਦੇ ਸੀ।
ਆਪਣਾ ਗੁਜ਼ਾਰਾ ਕਰਨ ਲਈ।
ਬਸ, ਬਿਲਕੁਲ ਸਾਦਾ ਜਿਹਾ।
ਆਪਣਾ ਤੇ ਆਪਣੀ ਪਤਨੀ ਦਾ ਗੁਜ਼ਾਰਾ ਤੋਰਨ ਲਈ।
ਅੱਛਾ।
ਪਰ ਇਸ ਵਿੱਚ ਇੱਕ ਹੋਰ ਗੱਲ ਬੜੀ ਦਿਲਚਸਪ ਹੈ।
ਉਹ ਕੀ?
ਦੂਜੀ ਪੰਡ ਦੀਆਂ ਲੱਕੜਾਂ ਵੇਚਣ ਤੋਂ ਬਾਅਦ ਜੋ ਬਚ ਜਾਂਦੀਆਂ ਸੀ ਨਾ, ਉਹਨਾਂ ਨੂੰ ਉਹ ਸੁੱਟਦੇ ਨਹੀਂ ਸੀ।
ਹਾਂਜੀ।
ਉਹਨਾਂ ਨੂੰ ਬੜੇ ਧਿਆਨ ਨਾਲ ਸਾਂਭ-ਸਾਂਭ ਕੇ ਇੱਕ ਪਾਸੇ ਇਕੱਠਾ ਕਰੀ ਜਾਂਦੇ ਸੀ।
ਅੱਛਾ, ਕਿਸੇ ਖਾਸ ਮਕਸਦ ਲਈ?
ਹਾਂਜੀ, ਇਹ ਉਹਨਾਂ ਦਾ ਇੱਕ ਤਰ੍ਹਾਂ ਦਾ ਆਪਣਾ ਬੈਂਕ ਸੀ ਲੱਕੜਾਂ ਦਾ। ਪਰ ਕਮਾਲ ਦੀ ਗੱਲ ਇਹ ਵੇਖੋ, ਉਹਨਾਂ ਨੇ ਕਦੇ ਵੀ ਉਹਨਾਂ ਲੱਕੜਾਂ ਨੂੰ ਆਪਣੇ ਆਰਾਮ ਲਈ, ਆਪਣੀ ਸਹੂਲਤ ਲਈ ਨਹੀਂ ਵਰਤਿਆ।
ਮਤਲਬ ਜਿਵੇਂ ਸਰਦੀਆਂ 'ਚ ਸੇਕਣ ਲਈ ਜਾਂ ਕੁਝ ਹੋਰ?
ਨਹੀਂ, ਬਿਲਕੁਲ ਨਹੀਂ। ਉਹ ਤਾਂ ਬਸ ਜਿਵੇਂ ਕਿਸੇ ਆਉਣ ਵਾਲੀ ਵੱਡੀ ਲੋੜ ਲਈ, ਕਿਸੇ ਅਣਕਿਆਸੇ ਸੰਕਟ ਲਈ ਰੱਖੀਆਂ ਹੋਣ।
ਵਾਹ, ਇਹ ਤਾਂ ਕਮਾਲ ਦੀ ਸੇਵਾ ਭਾਵਨਾ ਹੈ। ਤੇ ਇੱਕ ਹੋਰ ਗੱਲ ਮੇਰੇ ਖਿਆਲ 'ਚ ਇੱਥੇ ਜ਼ਿਕਰਯੋਗ ਹੈ।
ਦੱਸੋ ਜੀ।
ਉਹ ਹੈ ਇਸ ਸੇਵਾ ਦੀ ਗੁਪਤਤਾ। ਭਾਈ ਆਦਮ ਜੀ ਇਹ ਸਾਰਾ ਕੁਝ ਬੜੀ ਚੁੱਪਚਾਪ ਕਰ ਰਹੇ ਸੀ, ਕਿਸੇ ਨੂੰ ਦੱਸਦੇ ਨਹੀਂ ਸੀ।
ਹਾਂ, ਇਹ ਵੀ ਸਹੀ ਹੈ। ਬਹੁਤੀ ਸੰਗਤ ਨੂੰ ਪਤਾ ਹੀ ਨਹੀਂ ਸੀ ਇਸ ਬਾਰੇ।
ਤੇ ਸਵਾਲ ਉੱਠਦਾ ਹੈ, ਕਿਉਂ? ਕਿਉਂ ਨਹੀਂ ਦੱਸਦੇ ਸੀ? ਸ਼ਾਇਦ ਇਸ ਲਈ ਕਿ ਸੱਚੀ ਸੇਵਾ, ਕੀ ਕਹਿੰਦੇ ਨੇ, ਦਿਖਾਵੇ ਦੀ ਮੁਹਤਾਜ ਨਹੀਂ ਹੁੰਦੀ।
ਬਿਲਕੁਲ, ਇਹ ਤਾਂ ਨਿਮਰਤਾ ਦੀ ਹੱਦ ਹੈ।
ਹਾਂਜੀ, ਸੇਵਕ ਆਪਣੀ ਸੇਵਾ ਦਾ ਕੋਈ ਜਸ ਨਹੀਂ ਚਾਹੁੰਦਾ, ਪਰ ਜਿਵੇਂ ਕਹਿੰਦੇ ਨੇ, ਗੁਰੂ ਤਾਂ ਅੰਤਰਜਾਮੀ ਹੈ।
ਉਹ ਤਾਂ ਸਭ ਜਾਣਦੇ ਨੇ।
ਹਾਂ, ਉਹ ਹਰ ਸਿੱਖ ਦੇ ਦਿਲ ਦੀ ਭਾਵਨਾ, ਉਸ ਦਾ ਪਿਆਰ, ਉਸ ਦੇ ਗੁੱਝੇ ਕੰਮ ਸਭ ਜਾਣਦੇ ਨੇ। ਤੇ ਭਾਈ ਆਦਮ ਜੀ ਦੀ ਇਹ ਗੁਪਤ ਸੇਵਾ ਬਿਨਾਂ ਕਿਸੇ ਵਡਿਆਈ ਦੀ ਚਾਹ ਦੇ, ਇਹ ਸੱਚੀ ਸ਼ਰਧਾ ਦਾ ਸਬੂਤ ਸੀ।
ਵਾਕਈ ਬਹੁਤ ਡੂੰਘੀ ਗੱਲ ਹੈ ਇਹ ਗੁਪਤਤਾ ਵਾਲੀ। ਖੈਰ, ਇਹ ਸੇਵਾ ਚੱਲਦੀ ਰਹੀ ਚੁੱਪਚਾਪ, ਪਰ ਫਿਰ ਇੱਕ ਦਿਨ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਇਸ ਗੁਪਤ ਸੇਵਾ ਨੂੰ ਸਭ ਦੇ ਸਾਹਮਣੇ ਲਿਆ ਦਿੱਤਾ।
ਅੱਛਾ, ਕੀ ਹੋਇਆ?
ਹੋਇਆ ਇੰਜ ਕਿ ਸਰਦੀਆਂ ਦਾ ਮੌਸਮ ਸੀ ਤੇ ਠੰਡ ਵੀ ਕੋਈ ਐਵੇਂ ਦੀ ਨਹੀਂ, ਬਹੁਤ ਕੜਾਕੇ ਦੀ ਠੰਡ ਪੈ ਰਹੀ ਸੀ।
ਅੱਛਾ। ਜਿਵੇਂ ਹੱਡ ਚੀਰਵੀਂ ਸਰਦੀ ਕਹਿੰਦੇ ਨੇ।
ਹਾਂਜੀ, ਬਿਲਕੁਲ ਹੱਡੀਆਂ 'ਚ ਵੱਜਣ ਵਾਲੀ ਠੰਡ। ਉੱਤੋਂ ਦੀ ਬਾਰਿਸ਼ ਸ਼ੁਰੂ ਹੋ ਗਈ, ਲਗਾਤਾਰ ਮੀਂਹ ਪੈਣ ਲੱਗ ਪਿਆ।
ਫਿਰ ਤਾਂ ਮੌਸਮ ਹੋਰ ਵੀ ਖਰਾਬ ਹੋ ਗਿਆ ਹੋਣਾ।
ਬਹੁਤ ਜ਼ਿਆਦਾ ਠੰਡਾ ਤੇ ਸਿੱਲਾ। ਪਰ ਐਨੇ ਖਰਾਬ ਮੌਸਮ ਦੇ ਬਾਵਜੂਦ ਵੀ ਗੁਰੂ ਦੇ ਦਰਸ਼ਨਾਂ ਦੀ ਤਾਂਘ ਸੰਗਤਾਂ ਨੂੰ ਦੂਰੋਂ-ਦੂਰੋਂ ਖਿੱਚ ਲਿਆਈ ਸੀ ਰਾਮਦਾਸਪੁਰ।
ਹਾਂ, ਸ਼ਰਧਾ ਐਸੀ ਚੀਜ਼ ਹੈ।
ਸੋ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਉੱਥੇ ਸੀ ਤੇ ਰਾਤ ਠਹਿਰਨ ਦਾ ਇੰਤਜ਼ਾਮ ਕੀਤਾ ਗਿਆ ਸੀ, ਪਰ ਰਾਤ ਨੂੰ ਠੰਡ ਐਨੀ ਵੱਧ ਗਈ ਕਿ ਸੰਗਤ ਦਾ ਬੁਰਾ ਹਾਲ ਹੋ ਗਿਆ।
ਵਿਚਾਰੇ ਕੰਬ ਰਹੇ ਹੋਣਗੇ।
ਹਾਂ, ਲੋਕ ਠੁਰ-ਠੁਰ ਕੰਬ ਰਹੇ ਸੀ, ਖਾਸ ਕਰਕੇ ਬੱਚੇ ਤੇ ਬਜ਼ੁਰਗ। ਨਿੱਘ ਕਿਤੋਂ ਮਿਲ ਨਹੀਂ ਰਿਹਾ ਸੀ। ਤੇ ਜਦੋਂ ਭਾਈ ਆਦਮ ਜੀ ਨੇ ਸੰਗਤ ਦੀ ਇਹ ਹਾਲਤ ਦੇਖੀ,
ਉਹਨਾਂ ਤੋਂ ਦੇਖਿਆ ਨਾ ਗਿਆ ਹੋਣਾ।
ਬਿਲਕੁਲ, ਉਹਨਾਂ ਦਾ ਦਿਲ ਪਿਘਲ ਗਿਆ। ਸੰਗਤ ਦੀ ਤਕਲੀਫ ਉਹਨਾਂ ਤੋਂ ਸਹਾਰੀ ਨਾ ਗਈ।
ਤੇ ਫਿਰ ਕੀ ਕੀਤਾ ਉਹਨਾਂ ਨੇ? ਇੱਥੇ ਹੀ ਅਸਲ ਗੱਲ ਆਉਂਦੀ ਹੈ ਨਾ।
ਹਾਂਜੀ, ਇੱਥੇ ਹੀ।
ਇੱਥੇ ਹੀ ਉਹਨਾਂ ਦੀ ਸਾਲਾਂ ਦੀ ਸੇਵਾ ਦਾ, ਉਸ ਜੁੜੇ ਹੋਏ ਭੰਡਾਰ ਦਾ ਅਸਲ ਮੌਕਾ ਆਇਆ।
ਬਿਲਕੁਲ।
ਉਹਨਾਂ ਨੇ ਇੱਕ ਪਲ ਦੀ ਵੀ ਦੇਰ ਨਹੀਂ ਲਾਈ। ਉਹ ਜਿਹੜਾ ਲੱਕੜਾਂ ਦਾ ਢੇਰ, ਜਿਹੜਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਰੋਜ਼ ਥੋੜ੍ਹੀ-ਥੋੜ੍ਹੀ ਕਰਕੇ ਬੜੀ ਮਿਹਨਤ ਨਾਲ ਉਹ ਜੋੜ ਰਹੇ ਸੀ,
ਹਾਂਜੀ, ਉਹ ਗੁਪਤ ਖਜ਼ਾਨਾ।
ਉਹ ਸਾਰਾ ਦਾ ਸਾਰਾ ਚੁੱਕ ਕੇ ਲਿਆਏ। ਆਪਣੀ ਸਾਲਾਂ ਦੀ ਬਚਤ, ਸਾਲਾਂ ਦੀ ਮਿਹਨਤ, ਸਭ ਕੁਝ ਸੰਗਤ ਦੇ ਵਿਚਕਾਰ ਲਿਆ ਕੇ ਰੱਖ ਦਿੱਤਾ ਤੇ ਬਿਨਾਂ ਕਿਸੇ ਝਿਜਕ ਦੇ ਵੱਡੀਆਂ-ਵੱਡੀਆਂ ਧੂਣੀਆਂ ਬਾਲ ਦਿੱਤੀਆਂ।
ਵਾਹ, ਕਮਾਲ ਹੈ।
ਸੋਚੋ, ਜਿਸ ਚੀਜ਼ ਨੂੰ ਇੰਨੀ ਮੁਸ਼ਕਿਲ ਨਾਲ ਜੋੜਿਆ ਸੀ, ਉਸ ਨੂੰ ਦੂਜਿਆਂ ਦੇ ਭਲੇ ਲਈ ਇੱਕ ਮਿੰਟ 'ਚ ਵਾਰ ਦਿੱਤਾ।
ਇਹ ਕਹਿਣਾ ਸੌਖਾ ਹੁੰਦਾ, ਪਰ ਕਰਨਾ ਬਹੁਤ ਔਖਾ। ਸਾਲਾਂ ਦੀ ਮਿਹਨਤ ਇੱਕ ਪਲ 'ਚ ਕੁਰਬਾਨ ਕਰ ਦੇਣੀ। ਤੇ ਜਦੋਂ ਉਹ ਧੂਣੀਆਂ ਬਲੀਆਂ ਹੋਣਗੀਆਂ,
ਹਾਂ, ਅੰਦਾਜ਼ਾ ਲਾਓ।
ਜਿਹੜੀ ਸੰਗਤ ਠੰਡ ਨਾਲ ਬੇਹਾਲ ਹੋ ਰਹੀ ਸੀ, ਉਹਨਾਂ ਨੂੰ ਤਾਂ ਜਿਵੇਂ ਨਵੀਂ ਜ਼ਿੰਦਗੀ ਮਿਲ ਗਈ ਹੋਵੇ।
ਸਹੀ ਗੱਲ ਹੈ, ਨਿੱਘ ਮਿਲਿਆ ਹੋਣਾ।
ਸਰੀਰਾਂ ਨੂੰ ਨਿੱਘ ਮਿਲਿਆ, ਚਿਹਰਿਆਂ ਤੇ ਰੌਣਕ ਆ ਗਈ, ਸਕੂਨ ਮਿਲਿਆ। ਸਾਰੀ ਸੰਗਤ ਨੇ ਭਾਈ ਆਦਮ ਜੀ ਦਾ ਬਹੁਤ ਧੰਨਵਾਦ ਕੀਤਾ, ਬਹੁਤ ਸਿਫਤਾਂ ਕੀਤੀਆਂ।
ਪਰ ਭਾਈ ਆਦਮ ਜੀ, ਉਹਨਾਂ ਦਾ ਕੀ ਹਾਲ ਸੀ?
ਉਹ ਉਸੇ ਤਰ੍ਹਾਂ ਨਿਮਰਤਾ ਨਾਲ ਖੜੇ ਰਹੇ। ਨਾ ਕੋਈ ਮਾਣ, ਨਾ ਕੋਈ ਹੰਕਾਰ, ਨਾ ਕਿਸੇ ਸ਼ੁਕਰਾਨੇ ਦੀ ਉਮੀਦ।
ਬਸ ਸੇਵਾ ਕਰਕੇ ਖੁਸ਼।
ਹਾਂਜੀ, ਸ਼ਾਇਦ ਉਹਨਾਂ ਲਈ ਸਭ ਤੋਂ ਵੱਡੀ ਖੁਸ਼ੀ ਇਹੀ ਸੀ ਕਿ ਗੁਰੂ ਦੀ ਪਿਆਰੀ ਸੰਗਤ ਨੂੰ ਆਰਾਮ ਮਿਲ ਗਿਆ।
ਬਹੁਤ ਉੱਚੀ ਅਵਸਥਾ ਹੈ।
ਫਿਰ ਜਦੋਂ ਰਾਤ ਲੰਘੀ, ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਗੁਰੂ ਰਾਮਦਾਸ ਜੀ ਜੋ ਹਮੇਸ਼ਾ ਆਪਣੀ ਸੰਗਤ ਦਾ ਬਹੁਤ ਖਿਆਲ ਰੱਖਦੇ ਸੀ।
ਹਾਂਜੀ, ਉਹ ਤਾਂ ਆਪ ਆਉਂਦੇ ਸੀ ਹਾਲ ਪੁੱਛਣ।
ਬਿਲਕੁਲ, ਉਹ ਆਪ ਆਏ ਸੰਗਤ ਦਾ ਹਾਲ ਚਾਲ ਪੁੱਛਣ। ਉਹਨਾਂ ਦੇਖਿਆ ਕਿ ਰਾਤ ਭਾਵੇਂ ਬਹੁਤ ਠੰਡੀ ਸੀ, ਮੀਂਹ ਵਾਲੀ ਸੀ, ਪਰ ਸੰਗਤ ਬੜੀ ਖੁਸ਼ ਹੈ, ਆਰਾਮ 'ਚ ਹੈ।
ਹੈਰਾਨ ਹੋਏ ਹੋਣਗੇ ਗੁਰੂ ਜੀ।
ਹਾਂ, ਉਹਨਾਂ ਪੁੱਛਿਆ, ਭਾਈ ਰਾਤ ਤਾਂ ਬਹੁਤ ਠੰਡੀ ਸੀ, ਤੁਸੀਂ ਸਾਰੇ ਇੰਨੇ ਖੁਸ਼ ਕਿਵੇਂ ਹੋ, ਕੀ ਗੱਲ ਹੋਈ?
ਤੇ ਫਿਰ ਸੰਗਤ ਨੇ ਦੱਸਿਆ ਸਾਰਾ ਕੁਝ?
ਹਾਂਜੀ, ਫਿਰ ਸੰਗਤ ਨੇ ਸਾਰੀ ਕਹਾਣੀ ਦੱਸੀ ਕਿ ਕਿਵੇਂ ਉਹ ਠੰਡ ਨਾਲ ਕੰਬ ਰਹੇ ਸੀ ਤੇ ਫਿਰ ਕਿਵੇਂ ਭਾਈ ਆਦਮ ਜੀ ਨੇ ਆ ਕੇ ਆਪਣਾ ਸਾਰਾ ਜਮ੍ਹਾਂ ਕੀਤਾ ਬਾਲਣ ਲਾ ਕੇ, ਅੱਗ ਬਾਲ ਕੇ ਉਹਨਾਂ ਨੂੰ ਬਚਾਇਆ।
ਗੁਰੂ ਜੀ, ਜੋ ਕਿ ਪਹਿਲਾਂ ਹੀ ਜਾਣਦੇ ਸੀ ਉਹਨਾਂ ਦੀ ਗੁਪਤ ਸੇਵਾ ਬਾਰੇ,
ਹਾਂ, ਉਹ ਤਾਂ ਅੰਤਰਜਾਮੀ ਸਨ।
ਉਹ ਇਹ ਸਭ ਸੁਣ ਕੇ ਤੇ ਆਪਣੀਆਂ ਅੱਖਾਂ ਨਾਲ ਸੰਗਤ ਨੂੰ ਖੁਸ਼ ਦੇਖ ਕੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਏ। ਉਹਨਾਂ ਦੇ ਚਿਹਰੇ ਤੇ ਇੱਕ ਖਾਸ ਖੁਸ਼ੀ ਸੀ।
ਫਿਰ ਗੁਰੂ ਜੀ ਨੇ ਉਸੇ ਵੇਲੇ ਹੁਕਮ ਕੀਤਾ ਕਿ ਭਾਈ ਆਦਮ ਜੀ ਨੂੰ ਬੁਲਾਓ।
ਅੱਛਾ।
ਜਦੋਂ ਭਾਈ ਆਦਮ ਜੀ ਆਏ, ਗੁਰੂ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਕੋਲ ਬਿਠਾਇਆ, ਉਹਨਾਂ ਦੀ ਪਿੱਠ ਤੇ ਹੱਥ ਫੇਰਿਆ, ਅਸੀਸਾਂ ਦਿੱਤੀਆਂ।
ਮਾਣ ਦਿੱਤਾ ਪੂਰਾ।
ਪੂਰਾ ਮਾਣ। ਫਿਰ ਗੁਰੂ ਜੀ ਨੇ ਉੱਚੀ ਆਵਾਜ਼ 'ਚ ਸਾਰੀ ਸੰਗਤ ਦੇ ਸਾਹਮਣੇ ਕਿਹਾ, ਭਾਈ ਆਦਮ ਜੀ, ਤੁਸੀਂ ਅੱਜ ਜੋ ਸੇਵਾ ਕੀਤੀ ਹੈ, ਉਹ ਸਿੱਖੀ ਵਿੱਚ ਹਮੇਸ਼ਾ ਯਾਦ ਰੱਖੀ ਜਾਵੇਗੀ। ਇਹ ਆਉਣ ਵਾਲਿਆਂ ਲਈ ਇੱਕ ਮਿਸਾਲ ਹੈ।
ਹਾਂਜੀ।
ਜਿਸ ਚੀਜ਼ ਨੂੰ ਤੁਸੀਂ ਸਾਲਾਂ ਦੀ ਮਿਹਨਤ ਨਾਲ ਜੋੜਿਆ, ਉਸ ਨੂੰ ਗੁਰੂ ਦੀ ਸੰਗਤ ਦੇ ਸੁੱਖ ਲਈ ਇੱਕ ਪਲ ਵਿੱਚ ਲਾ ਦਿੱਤਾ। ਇਹ ਹੈ ਅਸਲ ਨਿਸ਼ਕਾਮ ਸੇਵਾ। ਤੁਹਾਡੀ ਇਹ ਸੇਵਾ ਗੁਰੂ ਨਾਨਕ ਦੇ ਘਰ ਵਿੱਚ ਪੂਰੀ ਤਰ੍ਹਾਂ ਕਬੂਲ ਹੈ, ਪ੍ਰਵਾਨ ਹੈ।
ਵਾਹ! ਤੇ ਫਿਰ ਗੁਰੂ ਜੀ ਨੇ ਕਿਹਾ, ਮੰਗੋ ਭਾਈ ਆਦਮ ਜੀ।
ਹਾਂ, ਇਹੀ ਇਤਿਹਾਸਿਕ ਸ਼ਬਦ।
ਅੱਜ ਤੁਹਾਡੀ ਸੇਵਾ ਤੋਂ ਅਸੀਂ ਐਨੇ ਖੁਸ਼ ਹਾਂ ਕਿ ਤੁਸੀਂ ਜੋ ਵੀ ਮੰਗੋਗੇ, ਗੁਰੂ ਨਾਨਕ ਦਾ ਘਰ ਭਰਪੂਰ ਹੈ, ਤੁਹਾਡੀ ਹਰ ਇੱਛਾ ਪੂਰੀ ਹੋਵੇਗੀ।
ਕਿਆ ਬਾਤ ਹੈ!
ਇਹ ਸੁਣ ਕੇ ਤਾਂ ਭਾਈ ਆਦਮ ਜੀ ਮਤਲਬ
ਹੱਕੇ ਬੱਕੇ ਰਹਿ ਗਏ ਹੋਣਗੇ।
ਹਾਂਜੀ, ਉਹ ਤਾਂ ਹਮੇਸ਼ਾ ਨਿਮਰਤਾ 'ਚ ਰਹਿਣ ਵਾਲੇ ਸੀ। ਪਹਿਲਾਂ ਤਾਂ ਸੰਗ ਗਏ, ਝਿਜਕ ਗਏ।
ਵੀ ਮੈਂ ਸੇਵਾ ਕੋਈ ਮੰਗਣ ਲਈ ਥੋੜੀ ਕੀਤੀ ਸੀ।
ਹਾਂ, ਸ਼ਾਇਦ ਇਹੀ ਸੋਚਿਆ ਹੋਵੇਗਾ। ਤੇ ਜਿਵੇਂ ਪਹਿਲਾਂ ਗੱਲ ਹੋਈ ਸੀ, ਉਮਰ ਵੀ ਕਾਫੀ ਹੋ ਗਈ ਸੀ ਉਹਨਾਂ ਦੀ ਤੇ ਉਹਨਾਂ ਦੀ ਪਤਨੀ ਦੀ।
ਹਾਂ, ਤਾਂ ਸ਼ਾਇਦ ਔਲਾਦ ਵਾਲੀ ਗੱਲ ਕਹਿਣ 'ਚ ਵੀ ਸੰਕੋਚ ਹੋ ਰਿਹਾ ਹੋਵੇ।
ਹੋ ਸਕਦਾ ਹੈ, ਪਰ ਜਦੋਂ ਗੁਰੂ ਜੀ ਨੇ ਦੁਬਾਰਾ ਕਿਹਾ, ਫਿਰ ਉਹਨਾਂ ਨੇ ਹਿੰਮਤ ਜਿਹੀ ਕਰਕੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ।
ਕੀ ਕਿਹਾ ਉਹਨਾਂ ਨੇ?
ਕਹਿੰਦੇ, ਸੱਚੇ ਪਾਤਸ਼ਾਹ, ਆਪ ਤਾਂ ਸਭ ਜਾਣਦੇ ਹੋ। ਤੁਹਾਡੇ ਦਰ ਤੇ ਆ ਕੇ ਤੁਹਾਡੀ ਸੰਗਤ ਕਰਕੇ ਮੇਰੀ ਰੂਹ ਨੂੰ ਸ਼ਾਂਤੀ ਮਿਲ ਗਈ। ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਦੇਖੋ ਨਿਮਰਤਾ।
ਪਰ ਜੇ ਆਪ ਸੱਚੀ ਮੇਰੀ ਸੇਵਾ ਤੋਂ ਖੁਸ਼ ਹੋ ਤੇ ਕੁਝ ਦੇਣਾ ਹੀ ਚਾਹੁੰਦੇ ਹੋ, ਤਾਂ ਇੱਕ ਮਨ 'ਚ ਖਾਟ ਹੈ, ਇੱਕ ਅਧੂਰੀ ਇੱਛਾ ਹੈ।
ਹਾਂਜੀ।
ਮੇਰੇ ਘਰ ਕੋਈ ਔਲਾਦ ਨਹੀਂ ਹੈ। ਕਿਰਪਾ ਕਰੋ ਦਾਤਾਰ ਜੀ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ ਦਿਓ।
ਅੱਛਾ, ਮੰਗ ਲਿਆ ਆਖਿਰ।
ਹਾਂ, ਪਰ ਨਾਲ ਇੱਕ ਹੋਰ ਅਰਜ਼ ਕੀਤੀ। ਕਹਿੰਦੇ, ਪਰ ਪੁੱਤਰ ਐਸਾ ਬਖਸ਼ਿਓ ਜੋ ਵੱਡਾ ਹੋ ਕੇ ਆਪ ਜੀ ਦੇ ਘਰ ਦਾ ਸੱਚਾ ਸੇਵਕ ਬਣੇ, ਗੁਰਸਿੱਖੀ ਕਮਾਵੇ।
ਵਾਹ, ਇਹ ਗੱਲ ਬਹੁਤ ਖਾਸ ਹੈ। ਔਲਾਦ ਮੰਗੀ, ਪਰ ਉਹ ਵੀ ਗੁਰੂ ਦੇ ਲੇਖੇ ਲਾਉਣ ਲਈ।
ਬਿਲਕੁਲ, ਆਪਣੀ ਜ਼ਿੰਦਗੀ ਵਾਂਗ।
ਤੇ ਗੁਰੂ ਰਾਮਦਾਸ ਜੀ ਇਹ ਸੁਣ ਕੇ, ਉਹਨਾਂ ਦੀ ਇਹ ਨਿਰਛਲ ਅਰਦਾਸ ਸੁਣ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਏ, ਬਹੁਤ ਪ੍ਰਸੰਨ ਹੋਏ।
ਹਾਂਜੀ।
ਚਿਹਰੇ ਤੇ ਮੁਸਕਰਾਹਟ ਆ ਗਈ ਤੇ ਉਹਨਾਂ ਨੇ ਉਸੇ ਵੇਲੇ ਖੁਸ਼ੀ-ਖੁਸ਼ੀ ਭਾਈ ਆਦਮ ਜੀ ਨੂੰ ਪੁੱਤਰ ਦਾ ਵਰਦਾਨ ਦੇ ਦਿੱਤਾ।
ਬਖਸ਼ਿਸ਼ ਹੋ ਗਈ।
ਸਿਰਫ ਵਰਦਾਨ ਹੀ ਨਹੀਂ ਦਿੱਤਾ, ਨਾਲ ਭਵਿੱਖਬਾਣੀ ਵੀ ਕੀਤੀ। ਕਿਹਾ, ਜਾਓ ਭਾਈ ਆਦਮ, ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ। ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ।
ਹਾਂਜੀ।
ਤੁਹਾਨੂੰ ਜਿਹੜਾ ਪੁੱਤਰ ਮਿਲੇਗਾ, ਉਹ ਬਹੁਤ ਭਾਗਾਂ ਵਾਲਾ ਹੋਵੇਗਾ, ਧਰਮੀ ਹੋਵੇਗਾ, ਨਿਮਰ ਹੋਵੇਗਾ, ਸੇਵਾ ਕਰਨ ਵਾਲਾ ਹੋਵੇਗਾ।
ਅੱਛਾ ਜੀ।
ਉਹ ਸਿਰਫ ਤੁਹਾਡਾ ਨਾਂ ਹੀ ਨਹੀਂ ਰੋਸ਼ਨ ਕਰੇਗਾ, ਸਗੋਂ ਵੱਡਾ ਹੋ ਕੇ ਗੁਰੂ ਘਰ ਦਾ ਇੱਕ ਮਹਾਨ ਸਿੱਖ ਬਣੇਗਾ ਤੇ ਬਹੁਤ ਵੱਡੀਆਂ-ਵੱਡੀਆਂ ਸੇਵਾਵਾਂ ਕਰੇਗਾ। ਇਹ ਕਹਿ ਕੇ ਗੁਰੂ ਜੀ ਨੇ ਉਹਨਾਂ ਨੂੰ ਆਸ਼ੀਸਾਂ ਦੇ ਕੇ ਪਿੰਡ ਵਾਪਸ ਭੇਜ ਦਿੱਤਾ।
ਤੇ ਫਿਰ ਗੁਰੂ ਦੇ ਬਚਨ ਤਾਂ ਅਟੱਲ ਹੁੰਦੇ ਨੇ।
ਬਿਲਕੁਲ ਸੱਚ ਹੋਏ। ਕੁਝ ਸਮੇਂ ਬਾਅਦ, ਭਾਵੇਂ ਉਮਰ ਕਾਫੀ ਸੀ, ਪਰ ਗੁਰੂ ਦੀ ਕਿਰਪਾ ਨਾਲ ਭਾਈ ਆਦਮ ਜੀ ਦੇ ਘਰ ਪੁੱਤਰ ਨੇ ਜਨਮ ਲਿਆ।
ਵਾਹ ਵਾਹ! ਨਾਮ ਕੀ ਰੱਖਿਆ ਗਿਆ?
ਉਹਨਾਂ ਦਾ ਨਾਮ ਬੜੇ ਪਿਆਰ ਨਾਲ Bhai Bhagtu Ji ਰੱਖਿਆ ਗਿਆ।
Bhai Bhagtu Ji, ਬੜਾ ਸੋਹਣਾ ਨਾਮ।
ਹਾਂਜੀ, ਤੇ ਜਿਵੇਂ ਗੁਰੂ ਜੀ ਨੇ ਕਿਹਾ ਸੀ, Bhai Bhagtu Ji ਬਚਪਨ ਤੋਂ ਹੀ ਬਹੁਤ ਨੇਕ, ਸ਼ਾਂਤ, ਸੇਵਾ ਵਾਲੇ ਤੇ ਨਿਮਰ ਸੁਭਾਅ ਦੇ ਮਾਲਿਕ ਸਨ।
ਅੱਛਾ।
ਤੇ ਵੱਡੇ ਹੋ ਕੇ ਉਹ ਗੁਰੂ ਘਰ ਦੇ ਬਹੁਤ ਹੀ ਮਤਲਬ ਸਤਿਕਾਰੇ ਜਾਣ ਵਾਲੇ ਵੱਡੇ ਸਿੱਖਾਂ ਵਿੱਚੋਂ ਇੱਕ ਬਣੇ।
ਉਹਨਾਂ ਨੇ ਵੀ ਸੇਵਾ ਕੀਤੀ?
ਬਹੁਤ ਸੇਵਾ ਕੀਤੀ। ਇੱਕ ਦੋ ਨਹੀਂ, ਤਿੰਨ ਗੁਰੂ ਸਾਹਿਬਾਨਾਂ ਦੀ ਸੇਵਾ ਕੀਤੀ ਉਹਨਾਂ ਨੇ।
ਤਿੰਨ ਗੁਰੂ ਸਾਹਿਬਾਨ ਦੀ?
ਹਾਂਜੀ।
ਕਿਹੜੇ-ਕਿਹੜੇ?
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਫਿਰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੀ ਵੀ।
ਵਾਹ!
ਖਾਸ ਕਰਕੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਉਹਨਾਂ ਦੀ ਸੇਵਾ, ਉਹਨਾਂ ਦੀ ਬਹਾਦਰੀ, ਸਿਆਣਪ ਦੇ ਬਹੁਤ ਸਾਰੇ ਕਿੱਸੇ ਮਿਲਦੇ ਨੇ ਇਤਿਹਾਸ 'ਚ।
ਅੱਛਾ।
ਉਹ ਇੱਕ ਵੱਡੇ ਪ੍ਰਚਾਰਕ ਵੀ ਬਣੇ। ਮਾਲਵੇ ਇਲਾਕੇ 'ਚ ਸਿੱਖੀ ਫੈਲਾਉਣ 'ਚ ਉਹਨਾਂ ਦਾ ਬਹੁਤ ਵੱਡਾ ਹੱਥ ਰਿਹਾ।
ਮਤਲਬ ਭਾਈ ਆਦਮ ਜੀ ਦੀ ਸੇਵਾ ਦਾ ਫਲ ਦੇਖੋ।
ਹਾਂਜੀ, ਇੱਕ ਵਾਰ ਨਿਸ਼ਕਾਮ ਸੇਵਾ ਕੀਤੀ ਤੇ ਨਾ ਸਿਰਫ ਆਪਣੀ ਮੁਰਾਦ ਪੂਰੀ ਹੋਈ, ਸਗੋਂ ਪੀੜ੍ਹੀਆਂ ਤੱਕ ਗੁਰੂ ਘਰ ਨਾਲ ਨਾਤਾ ਜੁੜ ਗਿਆ।
ਸੱਚੀ ਮੁੱਚੀ ਇਹ ਸਾਖੀ ਤਾਂ ਕਮਾਲ ਦੀ ਹੈ, ਬਹੁਤ ਕੁਝ ਸਿਖਾਉਂਦੀ ਹੈ ਸਾਨੂੰ।
ਹਾਂਜੀ, ਬਿਲਕੁਲ।
ਜੇ ਆਪਾਂ ਹੁਣ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਸ ਦੇ ਮੁੱਖ ਨੁਕਤੇ ਕੀ ਨਿਕਲਦੇ ਨੇ? ਮਤਲਬ ਡੂੰਘੀਆਂ ਸਿੱਖਿਆਵਾਂ ਕੀ ਨੇ?
ਹਾਂ, ਇਹ ਜ਼ਰੂਰੀ ਹੈ। ਮੇਰੇ ਖਿਆਲ 'ਚ ਕਈ ਵੱਡੇ ਸਬਕ ਨੇ ਇਸ ਸਾਖੀ 'ਚ।
ਜੀ।
ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਸਬਕ ਤਾਂ ਹੈ ਨਿਸ਼ਕਾਮ ਸੇਵਾ ਦੀ ਤਾਕਤ ਦਾ।
ਹਾਂਜੀ।
ਭਾਈ ਆਦਮ ਜੀ ਨੇ ਸੇਵਾ ਕਿਸੇ ਬਦਲੇ ਲਈ ਨਹੀਂ ਸ਼ੁਰੂ ਕੀਤੀ ਸੀ, ਉਹ ਤਾਂ ਉਹਨਾਂ ਦਾ ਨੇਮ ਸੀ। ਪਰ ਜਦੋਂ ਮੌਕਾ ਬਣਿਆ, ਉਹਨਾਂ ਨੇ ਆਪਣੀ ਸਾਲਾਂ ਦੀ ਕਮਾਈ ਬਿਨਾਂ ਕਿਸੇ ਝਿਜਕ ਦੇ ਸੰਗਤ ਲਈ ਲਾ ਦਿੱਤੀ ਤੇ ਉਸ ਨਿਸ਼ਕਾਮ ਕੰਮ ਦਾ ਫਲ ਦੇਖੋ।
ਬਿਲਕੁਲ, ਜੋ ਸ਼ਾਇਦ ਉਹਨਾਂ ਨੇ ਸੋਚਿਆ ਵੀ ਨਹੀਂ ਸੀ।
ਹਾਂ, ਇਸ ਤੋਂ ਪਤਾ ਲੱਗਦਾ ਹੈ ਕਿ ਜਦੋਂ ਸੇਵਾ ਬਿਨਾਂ ਕਿਸੇ ਉਮੀਦ ਦੇ ਪੂਰੀ ਸ਼ਰਧਾ ਨਾਲ, ਨਮਰਤਾ ਨਾਲ ਕੀਤੀ ਜਾਂਦੀ ਹੈ, ਤਾਂ ਉਸ ਦਾ ਅਸਰ ਬਹੁਤ ਵੱਡਾ ਹੁੰਦਾ ਹੈ।
ਸਹੀ ਗੱਲ ਹੈ। ਦੂਜਾ ਨੁਕਤਾ?
ਦੂਜਾ ਹੈ ਸੰਗਤ ਦੀ ਸੇਵਾ ਦਾ ਮਹੱਤਵ। ਗੁਰੂ ਸਾਹਿਬ ਕਿਉਂ ਖੁਸ਼ ਹੋਏ ਸੀ?
ਕਿਉਂਕਿ ਉਹਨਾਂ ਨੇ ਸੰਗਤ ਦੀ ਤਕਲੀਫ ਦੂਰ ਕੀਤੀ ਸੀ।
ਬਿਲਕੁਲ, ਉਹਨਾਂ ਨੇ ਸੰਗਤ ਦੇ ਦੁੱਖ ਨੂੰ ਆਪਣਾ ਦੁੱਖ ਸਮਝਿਆ। ਇਸ ਤੋਂ ਪਤਾ ਲੱਗਦਾ ਹੈ ਕਿ ਗੁਰੂ ਦੀ ਨਜ਼ਰ 'ਚ ਸੰਗਤ ਦਾ ਰੁਤਬਾ ਕਿੰਨਾ ਉੱਚਾ ਹੈ। ਸੰਗਤ ਦੀ ਸੇਵਾ ਕਰਨੀ ਇੱਕ ਤਰ੍ਹਾਂ ਨਾਲ ਸਿੱਧਾ ਗੁਰੂ ਨੂੰ ਖੁਸ਼ ਕਰਨਾ ਹੈ।
ਬਹੁਤ ਅਹਿਮ ਗੱਲ। ਤੇ ਤੀਜਾ?
ਤੀਜਾ ਹੈ ਗੁਰੂ ਤੇ ਪੱਕਾ ਭਰੋਸਾ, ਸ਼ਰਧਾ ਦਾ ਫਲ। ਭਾਈ ਆਦਮ ਜੀ ਨੂੰ ਯਕੀਨ ਸੀ ਕਿ ਮੁਰਾਦ ਗੁਰੂ ਘਰ ਤੋਂ ਹੀ ਪੂਰੀ ਹੋਣੀ ਹੈ।
ਹਾਂਜੀ।
ਭਾਵੇਂ ਉਹਨਾਂ ਨੇ ਆਪਣੀ ਮੁਰਾਦ ਨੂੰ ਪਿੱਛੇ ਰੱਖ ਦਿੱਤਾ ਸੀ ਸੇਵਾ ਕਰਕੇ, ਪਰ ਗੁਰੂ ਨੇ ਉਹਨਾਂ ਦੇ ਦਿਲ ਦੀ ਜਾਣੀ, ਉਹਨਾਂ ਦੀ ਸੇਵਾ ਦੇਖੀ ਤੇ ਆਪ ਵਰ ਦੇਣ ਲਈ ਤਿਆਰ ਹੋ ਗਏ।
ਤੇ ਜਦੋਂ ਮੰਗਿਆ ਤਾਂ ਮਿਲ ਗਿਆ।
ਹਾਂ, ਇਸ ਤੋਂ ਪਤਾ ਲੱਗਦਾ ਹੈ ਕਿ ਗੁਰੂ ਦੇ ਦਰ ਤੇ ਸੱਚੇ ਦਿਲੋਂ ਭਰੋਸੇ ਨਾਲ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ।
ਵਾਹ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹ ਸਾਰੇ ਨੁਕਤੇ ਸਮਝਾਏ। ਇੱਕ ਗੱਲ ਹੋਰ ਮੈਨੂੰ ਬੜੀ ਸਾਫ਼ ਲੱਗਦੀ ਹੈ ਇਸ ਸਾਖੀ ਤੋਂ।
ਦੱਸੋ ਜੀ।
ਕਿ ਗੁਰੂ ਦੀਆਂ ਖੁਸ਼ੀਆਂ ਲੈਣ ਲਈ, ਸਿੱਖੀ ਦੇ ਰਾਹ ਤੇ ਚੱਲਣ ਲਈ ਕੋਈ ਬਹੁਤੀ ਧਨ ਦੌਲਤ ਜਾਂ ਵੱਡੀ ਪਦਵੀ ਨਹੀਂ ਚਾਹੀਦੀ।
ਨਹੀਂ, ਬਿਲਕੁਲ ਨਹੀਂ।
ਹਾਂਜੀ, ਭਾਈ ਆਦਮ ਜੀ ਇੱਕ ਸਾਧਾਰਨ ਜਿਹੇ ਮਿਹਨਤ ਕਰਨ ਵਾਲੇ ਇਨਸਾਨ ਸੀ, ਪਰ ਉਹਨਾਂ ਕੋਲ ਨਿਮਰਤਾ ਸੀ, ਸੇਵਾ ਦੀ ਭਾਵਨਾ ਸੀ ਤੇ ਇਹੀ ਉਹਨਾਂ ਦੀ ਅਸਲ ਦੌਲਤ ਸੀ।
ਬਿਲਕੁਲ ਸਹੀ ਕਿਹਾ। ਇਹ ਗੱਲ ਸਿੱਖੀ ਦੇ ਮੂਲ ਸਿਧਾਂਤਾਂ ਨੂੰ ਪੱਕਾ ਕਰਦੀ ਹੈ।
ਹਾਂਜੀ।
ਤੇ ਅਖੀਰ ਵਿੱਚ, ਜਿਵੇਂ ਆਪਾਂ ਹਮੇਸ਼ਾ ਕਰਦੇ ਹਾਂ, ਇੱਕ ਸਵਾਲ ਜਾਂ ਇੱਕ ਵਿਚਾਰ ਛੱਡ ਕੇ ਜਾਂਦੇ ਹਾਂ ਜਿਸ ਤੇ ਸਾਰੇ ਸੋਚ ਸਕਦੇ ਨੇ।
ਜੀ ਬਿਲਕੁਲ।
ਦੇਖੋ, ਭਾਈ ਆਦਮ ਜੀ ਨੇ ਆਪਣੇ ਕੋਲ ਜੋ ਵੀ ਸੀ, ਉਹ ਮਿਹਨਤ ਨਾਲ ਇਕੱਠੀਆਂ ਕੀਤੀਆਂ ਲੱਕੜਾਂ, ਉਸ ਨੂੰ ਬਿਨਾਂ ਕਿਸੇ ਨਿੱਜੀ ਫਾਇਦੇ ਬਾਰੇ ਸੋਚੇ ਜਾਂ ਭਵਿੱਖ ਦੀ ਚਿੰਤਾ ਕੀਤੇ ਇੱਕਦਮ ਲੋਕਾਂ ਦੇ ਭਲੇ ਲਈ, ਯਾਨੀ ਸੰਗਤ ਦੇ ਸੁੱਖ ਲਈ ਵਰਤ ਲਿਆ।
ਹਾਂ। ਹਾਂਜੀ, ਤੁਰੰਤ।
ਤਾਂ ਸਵਾਲ ਇਹ ਹੈ ਕਿ ਅੱਜ ਦੇ ਜ਼ਮਾਨੇ 'ਚ ਅਸੀਂ ਇਸ ਸਿਧਾਂਤ ਨੂੰ ਕਿਵੇਂ ਲਾਗੂ ਕਰ ਸਕਦੇ ਹਾਂ? ਸਾਡੇ ਕੋਲ ਜੋ ਵੀ ਸਾਧਨ ਨੇ, ਚਾਹੇ ਉਹ ਸਾਡਾ ਸਮਾਂ ਹੋਵੇ, ਸਾਡਾ ਕੋਈ ਹੁਨਰ ਹੋਵੇ, ਸਾਡਾ ਗਿਆਨ ਹੋਵੇ ਜਾਂ ਪੈਸਾ ਧੇਲਾ ਹੋਵੇ, ਅਸੀਂ ਉਹਨਾਂ ਨੂੰ ਆਪਣੇ ਆਸ-ਪਾਸ ਦੇ ਲੋਕਾਂ ਦੀ, ਸਮਾਜ ਦੀ, ਭਾਈਚਾਰੇ ਦੀਆਂ ਲੋੜਾਂ ਪੂਰੀਆਂ ਕਰਨ ਲਈ ਬਿਨਾਂ ਕਿਸੇ ਬਦਲੇ ਦੀ ਆਸ ਰੱਖੇ ਕਿੰਨਾ ਕੁ ਤੇ ਕਿਵੇਂ ਵਰਤ ਰਹੇ ਹਾਂ?
ਹਾਂ, ਕੁਝ ਵੀ। ਸੋਚਣ ਵਾਲੀ ਗੱਲ ਹੈ।
ਕੀ ਸਾਡੇ ਵਿੱਚ ਵੀ ਭਾਈ ਆਦਮ ਜੀ ਵਾਲਾ ਜਜ਼ਬਾ ਹੈ ਕਿ ਲੋੜ ਪੈਣ ਤੇ ਆਪਣੀ ਇਕੱਠੀ ਕੀਤੀ ਲੱਕੜ ਨੂੰ ਸਾਂਝੇ ਕੰਮ ਲਈ ਲਾ ਸਕੀਏ?
ਇਸ ਤੇ ਸੋਚ ਵਿਚਾਰ ਕਰਨਾ ਸ਼ਾਇਦ ਸਾਨੂੰ ਸਾਰਿਆਂ ਨੂੰ ਨਿਸ਼ਕਾਮ ਸੇਵਾ ਦੇ ਅਸਲ ਅਰਥਾਂ ਦੇ ਥੋੜਾ ਹੋਰ ਨੇੜੇ ਲੈ ਜਾਵੇ।
ਬਿਲਕੁਲ ਜੀ, ਬਹੁਤ ਵਧੀਆ ਵਿਚਾਰ ਦਿੱਤਾ ਤੁਸੀਂ ਅੰਤ।